ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਡੀ ਮਾਂ ਬੋਲੀ ਪੰਜਾਬੀ ਬਾਰੇ ਗੱਲ ਕਰਨ ਜਾ ਰਹੇ ਹਾਂ। ਸਾਡੀ ਮਾਂ ਬੋਲੀ ਪੰਜਾਬੀ, ਜਿਵੇਂ ਕੁਝ ਅਲਫਾਜ਼ਾਂ ਦੇ ਵਿੱਚ ਅਸੀਂ ਅੱਜ ਇਹਨੂੰ ਬਿਆਨ ਕਰਾਂਗੇ, ਜਿਵੇਂ ਕਿ ਮਾਂ ਬੋਲੀ ਪੰਜਾਬੀ। ਊੜਾ ਏਕਮਕਾਰ ਤੇ ਰੱਖਦਾ ਏ ਆਸ ਵੇ, ਆੜਾ ਹੱਥ ਜੋੜ ਕਰੇ ਇਹੀ ਅਰਦਾਸ ਵੇ, ਈੜੀ ਕਰੇ ਏਕੇ ਵਾਲਾ ਸਾਰਿਆਂ 'ਚ ਵਾਸ ਵੇ, ਸੱਸੇ ਹੱਥ ਸਰਬੱਤ ਦੇ ਭਲੇ ਵਾਲੀ ਚਾਬੀ ਵੇ। ਮੈਨੂੰ ਪੜ੍ਹੋ ਮੇਰੇ ਬੱਚਿਓ, ਮੈਂ ਤੁਹਾਡੀ ਮਾਂ ਬੋਲੀ ਪੰਜਾਬੀ ਵੇ, ਮੈਂ ਤੁਹਾਡੀ ਮਾਂ ਬੋਲੀ ਪੰਜਾਬੀ ਵੇ। ਬਾਬੇ ਦੀ ਬਾਣੀ ਮੈਂ ਅੰਮ੍ਰਿਤ ਵੇਲੇ ਬੋਲਦੀ, ਫਰੀਦ ਦੇ ਸ਼ਲੋਕਾਂ ਵਿੱਚ ਮਠਿਆਸ ਮੈਂ ਘੋਲਦੀ, ਮੋਦੀ ਖਾਨੇ ਵਿੱਚ ਬੈਠੀ 13 13 ਤੋਲਦੀ, ਬਾਬੇ ਨਾਨਕ ਦੀ ਬਾਣੀ ਮੈਂ ਹਿਸਾਬੀ ਵੇ। ਮੈਨੂੰ ਪੜ੍ਹੋ ਮੇਰੇ ਬੱਚਿਓ, ਮੈਂ ਤੁਹਾਡੀ ਮਾਂ ਬੋਲੀ ਪੰਜਾਬੀ ਵੇ, ਮੈਂ ਤੁਹਾਡੀ ਮਾਂ ਬੋਲੀ ਪੰਜਾਬੀ ਵੇ।